ਰਿਟਾਇਰਮੈਂਟਾਂ ਤਾਂ ਬਹੁਤ ਸਾਰੀਆਂ ਦੇਖੀ ਹੋਣੀਆਂ ਤੁਸੀਂ, ਤੇ ਆਹ ਰਿਟਾਇਰਮੈਂਟ ਨਾ ਤੁਹਾਨੂੰ ਹਾਸੀ ਨਾਲ ਦੂਹਰਾ ਕਰ ਦੂ ਯਾਰ। ਵੀਡੀਓ ਨਾ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਕਿਸੇ ਪੁਲਿਸ ਅਫਸਰ ਦੀ ਰਿਟਾਇਰਮੈਂਟ ਸੀ ਤੇ ਰਿਟਾਇਰਮੈਂਟ ਦੇ ਲਈ ਪਿੰਡ ਵਾਲਾ ਥਾਣੇ ਵਾਲਿਆਂ ਨੇ ਨਵਾਂ ਹੀ ਪ੍ਰੋਗਰਾਮ ਕੱਢ ਲਿਆ, ਘੋੜੀ ਸਜਵਾ ਲਿਆ ਪਤੰਦਰਾ, ਨਾਲ ਨਾਲ ਵੀਡੀਓ ਚੱਲੀ ਜਾਂਦੀ ਹੈ। ਘੋੜੀ ਤੇ ਬਿਠਾਤਾ ਇੰਸਪੈਕਟਰ ਤੇ ਕਹਿੰਦੇ ਇਸੇ ਤੇ ਹੀ ਵਿਦਾਈ ਦੇਵਾਂਗੇ। ਆ ਪਹਿਲਾਂ ਵੀਡੀਓ ਦੇਖ ਲਓ ਯਾਰ, ਵੀਡੀਓ ਦੇਖ ਕੇ ਨਾ ਤੁਸੀਂ ਆਪਦੀ ਰਾਏ ਜ਼ਰੂਰ ਦਿਓ। ਪਹਿਲਾਂ ਤਾਂ ਹਾਸੀ ਆਉਂਦੀ ਹੈ ਯਾਰ, ਜਿਨ੍ਹਾਂ ਨੇ ਇਹ ਪ੍ਰੋਗਰਾਮ ਤਿਆਰ ਕਰਾਇਆ ਯਾਰ ਉਹਨਾਂ ਤੇ ਸੋਚਣ ਵਾਲਿਆਂ ਤੇ ਹੈ, ਤੇ ਵੱਖਰੀ ਹੀ ਰਿਟਾਇਰਮੈਂਟ ਦੇਖਣ ਨੂੰ ਮਿਲੀ ਹੈ। ਕਦੇ ਦੇਖੀ ਆ ਤੁਸੀਂ? ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਪਹਿਲਾਂ ਵੀਡੀਓ ਦੇਖਦੇ ਆ ਵੀ ਘੋੜੀ ਤੇ ਚੜ੍ਹਾ ਲਿਆ ਇੰਸਪੈਕਟਰ ਨੂੰ ਤੇ ਇਹਦੀ ਵਿਦਾਈ ਕਰਨ ਲੱਗ ਗਿਆ, ਸੁਣ ਲਓ।
आराम से, आराम से, धीरे धीरे चलो, धीरे धीरे।
ਲਓ ਵੀ ਜੇ ਚੰਗਾ ਕੰਮ ਕੀਤਾ ਫਿਰ ਵੀ ਘੋੜੀ ਤੇ ਚੜਾਉਂਦੇ ਆ, ਤੇ ਆਹ ਦੇਖ ਲਓ ਵਿਆਹ ਵਾਲਾ ਮਾਹੌਲ ਬਣਾ ਰੱਖਿਆ ਜਮਾਂ। ਪੁਲਿਸ ਵਾਲੇ ਫੁੱਲ ਵੀ ਸਿੱਟੀ ਜਾਂਦੇ ਆ, ਪੂਰਾ ਐਂ ਲੱਗੀ ਜਾਂਦਾ ਜਿਵੇਂ ਬਾਈ ਇੰਸਪੈਕਟਰ ਦਾ ਵਿਆਹ ਹੋਣਾ। ਪੂਰਾ ਥਾਣਾ ਪਿੰਡ ਇਕੱਠਾ ਹੋਇਆ ਫਿਰਦਾ। ਖਾਸਾ ਪਿਆਰ ਆ ਬਾਈ ਪਿੰਡ ਵਾਲਿਆਂ ਦਾ ਥਾਣੇਦਾਰ ਨਾਲ। ਤੇ ਆਹ ਦੇਖੋ ਤੁਸੀਂ ਹਨਾ,
गेट तक चलो, गेट तक, गेट तक, गेट तक, गेट तक चलो।
ਆਹ ਦੇਖੋ ਤੁਸੀਂ, ਐਂ ਹੁੰਦੀ ਆ ਵਿਦਾਈ ਫਿਰ। ਇੰਸਪੈਕਟਰ ਘੋੜੀ ਤੇ ਤੇ ਸਟਾਫ ਮਗਰ ਮਗਰ ਫੁੱਲ ਸਿੱਟਦਾ ਹੁੰਦਾ। ਆਹ ਦੇਖੋ ਤੁਸੀਂ, ਤੁਸੀਂ ਦੇਖਿਆ ਕਦੇ ਐ ਆ ਨਾ? ਮਤਲਬ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਯਾਰ, ਲੋਕਾਂ ਦੇ ਕਮੈਂਟ, ਤੁਸੀਂ ਰਾਏ ਜ਼ਰੂਰ ਦੱਸਿਓ ਆਪਦੀ ਹੈ ਨਾ ਵੀ ਆਹ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਯਾਰ। ਵੀਡੀਓ ਦੇਖ ਕੇ ਨਾ ਇੱਕ ਵਾਰ ਤਾਂ ਹਾਸੀ ਆਉਂਦੀ ਵੀ ਯਾਰ ਆਹ ਬੰਦਾ ਵਿਆਹਿਆ ਵਰਾ ਤੇ ਫੇਰ ਦੁਬਾਰਾ ਘੋੜੀ ਤੇ ਚੜ੍ਹਾਤਾ ਸਿਰਫ ਰਿਟਾਇਰਮੈਂਟ ਵਾਸਤੇ ਤੇ ਵਿਦਾਈ ਦੇਣ ਵਾਸਤੇ। ਤੇ ਪੂਰੇ ਪਿੰਡ ਦੇ ਵਿੱਚ ਜਿਹੜਾ ਆਹ ਦੇਖ ਲਓ ਤੁਸੀਂ ਕਿਵੇਂ ਘੋੜੀ ਤੇ ਬਿਠਾ ਕੇ ਇਹਨੂੰ ਗੇੜਾ ਦਵਾਇਆ ਪੂਰੇ ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ, ਤੇ ਇਸ ਤਰੀਕੇ ਨਾਲ ਇਹ ਬਾਈ ਦੀ ਰਿਟਾਇਰਮੈਂਟ ਕਰਾਈ ਆ। ਤਾਂ ਮਿਲਦੇ ਆ ਇੱਕ ਅਗਲੀ ਵੀਡੀਓ ਦੇ ਨਾਲ, ਵੱਧ ਤੋਂ ਵੱਧ ਕਰਿਓ ਵੀਡੀਓ ਨੂੰ ਸ਼ੇਅਰ। ਧੰਨਵਾਦ।